ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜਾ ਕੰਮ ਚੱਲ ਰਿਹਾ, ਬੇਲਰ ਦਾ ਵੀ ਚੱਲ ਰਿਹਾ, ਮਲਚਰਾਂ ਦਾ ਵੀ ਚੱਲ ਰਿਹਾ, ਤੇ ਹੋਰ ਆਪਣੇ ਬਾਈ ਨਵੇਂ ਇੰਪਲੀਮੈਂਟ ਵੀ ਆਪਾਂ ਅੱਜ ਸੇਲ ਕਰਦੇ ਆ। ਤੇ ਦੇਖਦੇ ਆ ਵੀ ਕਿਹੜੇ ਕਿਹੜੇ ਇੰਪਲੀਮੈਂਟ ਅੱਜ ਲੈ ਕੇ ਜਾਣਗੇ ਵੀਰ, ਕਿਉਂਕਿ ਦੋ ਦੋ ਤਿੰਨ ਤਾਂ ਰੂਟਾਵੇਟਰ ਵੀ ਜਾਣੇ ਆ, ਕਟਰ ਵੀ ਜਾਣੇ ਆ ਤੇ ਬੇਲਰ ਵੀ ਜਾਣਾ। ਤੇ ਹੁਣ ਦੇਖਦੇ ਆ ਵੀ ਅੱਜ ਕਿਹੜੀ ਚੀਜ਼ ਜਾਂਦੀ ਆ, ਕਿਉਂਕਿ ਅੱਜ ਸਿਰਫ ਇੱਕ ਚੀਜ਼ ਹੀ ਜਾਊਗੀ, ਕਿਉਂਕਿ ਅਸੀਂ ਮਨਾ ਕੀਤਾ ਹੋਇਆ। ਸਿਰਫ ਇੱਕ ਆਪਾਂ ਮਲਚਰ ਮਲਚ ਦੂਜਾ ਆਪਣਾ ਕਟਰ ਦੇਵਾਂਗੇ ਜਾਂ ਰੂਟਾਵੇਟਰ, ਕਿਉਂਕਿ ਸਾਡੇ ਇੱਧਰ ਕੰਮ ਥੋੜ੍ਹਾ ਜਿਹਾ ਜ਼ਿਆਦਾ ਵਧਿਆ ਹੋਇਆ। ਇਹ ਬੇਲਰ ਆਪਾਂ ਦਮਾ ਦਮ ਕੱਢ ਕੇ ਦੇਣਾ। ਕੱਲ੍ਹ ਤੋਂ ਬਾਅਦ ਇਹ ਬੇਲਰ ਸਾਰਾ ਜਿਹੜਾ ਬਾਹਰ ਨਿਕਲ ਜਾਣਾ ਤੇ ਕੰਮ ਪੂਰਾ ਓਕੇ ਹੋਣਾ ਇਹਦਾ ਬੇਲਰ ਦਾ। ਫਿਰ ਕੱਲ੍ਹ ਤੋਂ ਬਾਅਦ ਸਾਰੀਆਂ ਆਪਾਂ ਨਵੀਆਂ ਜਿੰਨੀਆਂ ਵੀ ਡਿਲੀਵਰੀਆਂ ਨੇ ਉਹ ਆਪਾਂ ਦਵਾਂਗੇ। ਤੇ ਆਹ ਪੁਰਾਣੇ ਪਿੱਛੇ ਮਲਚਰ ਪਏ ਆ, ਇਹਦਾ ਵੀ ਕੰਮ ਕਰਨਾ ਪ੍ਰੋਪਰ ਬਾਈ, ਤਸੱਲੀ ਬਖਸ਼ ਕੰਮ ਕਰਕੇ ਆਪਾਂ ਦਿੰਨੇ ਆ ਰਿਪੇਅਰ ਦਾ। ਹੋਰ ਬਾਈ ਕਿਸੇ ਨੇ ਵੀ ਬਾਈ ਨਵੇਂ ਰੂਟਾਵੇਟਰ ਲੈਣੇ ਹੋਏ, ਨਵੇਂ ਇੰਪਲੀਮੈਂਟ ਲੈਣੇ ਹੋਏ ਸ਼ਕਤੀਮਾਨ ਕੰਪਨੀ ਦੇ, ਤਾਂ ਆਪਾਂ ਨੂੰ ਬਾਈ ਜੀ ਸੰਪਰਕ ਕਰ ਸਕਦਾ। ਤੇ ਨੰਬਰ ਆਪਣਾ ਵੀਡੀਓ 'ਚ ਥੱਲੇ ਚੱਲ ਰਿਹਾ। ਕੋਈ ਵੀ ਇੰਪਲੀਮੈਂਟ ਕਿਸੇ ਨੇ ਵੀ ਲੈਣਾ ਤਾਂ ਆਪਾਂ ਨੂੰ ਕਰਿਓ ਬਾਈ ਜੀ, ਵੱਧ ਤੋਂ ਵੱਧ ਆਪਣਾ ਸੰਪਰਕ ਕਰਿਓ। ਤੇ ਹੋਰ ਵੀ ਆਪਾਂ ਜਾਣਕਾਰੀ ਦਿਆ ਕਰਾਂਗੇ ਇਸ ਚੈਨਲ ਦੇ ਉੱਤੇ ਵੀ ਸਬਸਿਡੀ ਕਦੋਂ ਆਉਣੀ ਹੈ, ਕਿਹੜੀ ਚੀਜ਼ਾਂ ਤੇ ਆਉਣੀ ਹੈ, ਸਾਰੀ ਜਾਣਕਾਰੀ ਆਪਾਂ ਦਿਆ ਕਰਾਂਗੇ। ਫਿਲਹਾਲ ਹਜੇ ਤੱਕ ਕੋਈ ਸਬਸਿਡੀ ਨਹੀਂ ਹੈਗੀ। ਤੇ ਬਸ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਦੇਖਿਆ ਕਰੋ ਪੂਰਾ, ਲਾਈਕ ਵੀ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਬਣੇ ਰਹੋ ਵੀਡੀਓ 'ਚ ਇੱਦਾਂ ਹੀ। ਲਓ ਬਾਈ ਜੀ, ਅੱਜ ਦੇਣ ਲੱਗੇ ਆ ਬਾਈ ਆਪਾਂ ਕਟਰ ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ ਨਾਲ ਜੀ। ਤੇ ਆਹ ਦੇਖੋ ਕਟਰ ਤੇ ਪੂਰਾ ਤਿਆਰ ਕਰਕੇ ਖੜਾਤਾ, ਤੇ ਬਸ ਇੱਕ ਗੁੱਲੀਆਂ ਰਹਿ ਗਈਆਂ ਪਾਉਣ ਨੂੰ, ਓਕੇ ਕਰਕੇ ਖੜਾਇਆ ਹੋਇਆ ਸੀ ਆਪਣਾ ਕਟਰ। ਤੇ ਸਾਰੇ ਮੈਨੂਫੈਕਚਰਿੰਗ ਜਿੰਨੀ ਵੀ ਇਹਦੀ ਸਾਰੀ ਬਾਈ ਸ਼ਕਤੀਮਾਨ ਕੰਪਨੀ ਦੀ ਖੁਦ ਹੀ ਆ। ਆ ਗੇਅਰ ਵੀ ਦੇਖੋ ਕਿੰਨਾ ਹੈਵੀ ਲਾਇਆ, ਸ਼ਕਤੀਮਾਨ ਕੰਪਨੀ ਦਾ ਹੀ ਗੇਅਰ ਲੱਗਿਆ ਹੋਇਆ ਤੇ ਬਹੁਤ ਮਜ਼ਬੂਤ ਤੇ ਵਧੀਆ ਕਟਰ ਬਣਾਇਆ ਹੋਇਆ ਬਾਈ। ਤੇ ਬਾਈ ਹੁਣੀ ਲੈਣ ਆਏ ਸੀਗੇ ਤੇ ਸਵਰਾਜ ਅੱਠ ਸੌ ਪਚਵੰਜਾ। ਤੇ ਬਾਈ ਸਵਰਾਜ ਅੱਠ ਸੌ ਪਚਵੰਜਾ ਕਹਿੰਦੇ ਨਵਾਂ ਆ ਗਿਆ, ਤੇ ਸਾਰੇ ਦੱਸਿਓ ਬਾਈ ਉਹ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਿਆ ਹੋਇਆ। ਉਹਦੇ ਵਿੱਚ ਕਾਫੀ ਫੀਚਰ ਜਿਹੜੇ ਕਾਫੀ ਫਰਕ ਆ, ਜਿਵੇਂ ਇੱਥੇ ਪਲੇਟਫਾਰਮ ਲੱਗਿਆ ਹੋਇਆ ਹਨਾ, ਤੇ ਗੇਅਰ ਸਾਈਡ ਗੇਅਰ ਆ ਥੋੜ੍ਹੇ ਜਿਹੇ ਮਜ਼ਬੂਤ ਕਰੇ ਹੋਏ ਨੇ, ਵਧੀਆ ਚੀਜ਼ ਕਰਿਆ ਹੋਇਆ, ਤੇ ਲਿਫਟ ਕਪੈਸਿਟੀ ਵਧਾਈ ਹੋਈ ਆ ਤੇ ਕਾਫੀ ਜ਼ਿਆਦਾ ਚੇਂਜ ਕਰਿਆ ਹੋਇਆ ਸਵਰਾਜ, ਤੇ ਪੂਰਾ ਵਧੀਆ ਯਾਨੀ ਕਿ ਦੇਖਣ ਨੂੰ ਵੀ ਪੂਰਾ ਘੈਂਟ ਲੱਗਦਾ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਜਿਹੜਾ ਨਵਾਂ ਸਵਰਾਜ ਆਇਆ ਵਾ ਸਾਰੇ ਵੀਰਾਂ ਨੂੰ ਉਹ ਕਿੱਦਾਂ ਦਾ ਲੱਗਿਆ, ਕਿਉਂਕਿ ਆ ਵੀਡੀਓ ਬਹੁਤ ਚੱਲ ਰਹੀ ਹੈ ਇੰਸਟਾਗ੍ਰਾਮ ਤੇ, ਵੀਡੀਓ ਬਹੁਤ ਚੱਲ ਰਹੀ ਹੈ, YouTube ਤੇ ਵੀ ਆਈਆਂ ਨੇ। ਜੋ ਵੀ ਆ ਫੀਚਰ ਸਾਰੇ ਨਵੇਂ ਸਵਰਾਜ 'ਚ ਜਿਹੜੇ ਆਏ ਨੇ ਉਹ ਦੱਸ ਰਹੇ ਨੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਜਿਹੜੇ ਜਿਹੜੇ ਵੀਰਾਂ ਨੇ ਦੇਖਿਆ ਵੀ ਜਿਹੜਾ ਨਵਾਂ ਸਵਰਾਜ ਆਇਆ ਕਿੱਦਾਂ ਦਾ ਆਇਆ ਤੇ ਉਹਦੀ ਮਾਰਕੀਟ ਕਿੱਦਾਂ ਦੀ ਰਹੂ, ਵੀ ਕਿੱਦਾਂ ਚੱਲੂ, ਕੀ ਉਹਦੀ ਪਰਫਾਰਮੈਂਸ ਰਹੂ। ਆਪਣਾ ਆਪਣਾ ਯਾਨੀ ਕਿ ਜਰੂਰ ਦਿਓ ਓਪੀਨੀਅਨ ਜੀ। ਤੇ ਬਾਕੀ ਆਪਾਂ ਕਟਰ ਕੁਟਰ ਕਰਤਾ ਬਈ ਤਿਆਰ, ਤੇ ਆ ਇੱਕ ਹੋਰ ਮਲਚਰ ਆ ਗਿਆ ਪੁਰਾਣਾ, ਤੇ ਇਹ ਹੈਗਾ ਅੱਠ ਫੁੱਟਾ ਮਲਚਰ। ਇਹਦੀ ਵੀ ਸਰਵਿਸ ਕਰਨੀ ਆ, ਬਲੇਡ ਬਲੂਡ ਚੇਂਜ ਕਰਕੇ ਫਿਰ ਇਹਨੂੰ ਵੀ ਆਪਾਂ ਬਾਈ ਉਹਨਾਂ ਨੂੰ ਦੇਣਾ ਵਾ। ਤੇ ਬਾਕੀ ਜਿਹੜੇ ਪੁਰਾਣੇ ਮਲਚਰ ਖੜੇ ਸੀਗੇ ਉਹ ਵੀ ਸਰਵਿਸ ਸਰਵਿਸ ਕਰਕੇ ਦੇ ਦਿੱਤਾ ਜੀ ਆਪਾਂ।
ਤੇ ਇੱਕ ਆ ਇਹਦੀ ਵੀ ਪੂਰੀ ਸਰਵਿਸ ਕਰਤੀ, ਬਲੇਡ ਬਲੂਡ ਤੇਲ ਤੂਲ ਸਾਰਾ ਕੁਝ ਚੇਂਜ ਕਰਤਾ ਤੇ ਬੈਲਟਾਂ ਥੋੜ੍ਹੀਆਂ ਜਿਹੀ ਟਾਈਟ ਕਰਤੀਆਂ। ਬੈਲਟਾਂ ਤਾਂ ਠੀਕ ਹੀ ਸੀ, ਬਸ ਟਾਈਟ ਕਰੀਆਂ ਨੇ। ਤੇ ਬਸ ਇਹਨੂੰ ਹੁਣ ਆਪਾਂ ਫਿੱਟ ਕਰਕੇ ਦੇ ਦੇਣਾ, ਦਸ ਪੰਦਰਾਂ ਮਿੰਟ ਦਾ ਕੰਮ ਆ। ਤੇ ਥੱਲੇ ਬਲੇਡ ਦੇਖੋ ਸਾਰੇ ਬਾਈ ਜੀ ਚੇਂਜ ਕਰੇ ਹੋਏ, ਬਿਲਕੁਲ ਓਕੇ ਕੰਡੀਸ਼ਨ 'ਚ ਕਰਕੇ ਖੜਾਇਆ ਹੋਇਆ ਜੀ ਇਹ ਮਲਚਰ। ਲਓ ਜੀ, ਇੱਧਰ ਰੌਲਾ ਪੈ ਗਿਆ, ਉਹ ਕਹਿੰਦਾ ਟਰੈਕਟਰ ਮੈਂ ਚਲਾਉਣਾ ਤੇ ਉਹ ਬੰਦਾ ਕਹਿੰਦਾ ਮੈਂ ਚਲਾਉਣਾ। ਹੁਣ ਫਿਰ ਦੋਏ ਜਣੇ ਚਲਾਉਂਗੇ? ਅੱਧਾ ਅੱਧਾ ਟਰੈਕਟਰ ਚਲਾਉਂਗੇ ਹੁਣ? ਅੱਧਾ ਤੇਰਾ, ਕਲੱਚ ਵਾਲਾ ਸਾਈਡ ਤੇਰੀ ਹੈ, ਕਲੱਚ ਗੇਅਰ, ਹਾਂ ਬ੍ਰੇਕ ਰੇਸ ਸਟੀਅਰਿੰਗ। ਨਹੀਂ ਨਾ ਬਾਈ, ਚੱਲ ਬਾਈ ਲੈ ਕੇ ਚੱਲੇ ਨੇ ਵੀਰ ਕਟਰ ਨਵਾਂ ਤੇ ਲੜਾਈ ਪੈ ਗਈ, ਉਹ ਕਹਿੰਦਾ ਮੈਂ ਚਲਾਉਣਾ ਟਰੈਕਟਰ, ਉਹ ਕਹਿੰਦਾ ਮੈਂ ਚਲਾਉਣਾ, ਤੇ ਲੜਾਈ ਇਦਾਂ ਦੀ ਪਈ। ਹੁਣ ਕਹਿੰਦੇ ਅਸੀਂ ਦੋਵੇਂ ਸਾਂਝਾ ਚਲਾਵਾਂਗੇ। ਚਲੋ ਜੀ ਓਕੇ, ਠੀਕ ਆ ਠੀਕ ਆ। ਲਓ ਜੀ, ਦੋ ਬੰਦੇ ਟਰੈਕਟਰ ਚਲਾ ਕੇ ਲੈ ਕੇ ਚੱਲੇ ਨੇ ਜੀ ਤੇ ਸੀਟ ਤੇ ਵਿਚਾਰੇ ਅੱਧੇ ਅੱਧੇ ਬੈਠੇ ਨੇ। ਮੈਨੂੰ ਨਹੀਂ ਲੱਗਦਾ ਵੀ ਸਿਰੇ ਤੱਕ ਲੈ ਕੇ ਜਾਣਗੇ ਇਹ, ਕਿਉਂਕਿ ਇਹਨਾਂ ਨੇ ਰਸਤੇ 'ਚ ਲੜ ਪੈਣਾ। ਉਹ ਦੇਖ, ਉਹਦੇ ਉਹਦੇ ਸੀਟ ਪਿੱਛੇ ਲੜ ਰਹੇ ਨੇ। ਤੇ ਚਲੋ ਦੇਖਦੇ ਆਂ ਵੀ ਹੁਣ। ਤੇ ਨਾਲ ਇੱਧਰ ਭਲਵਾਨ ਜੀ ਬੈਠੇ ਨੇ ਕਾਲੇ ਕੁੜਤੇ ਪਜਾਮੇ ਵਾਲੇ। ਜੇ ਭਲਵਾਨ ਜੀ ਨੂੰ ਗੁੱਸਾ ਚੜ ਗਿਆ, ਉਹਨਾਂ ਕਹਿਣਾ ਤੁਸੀਂ ਦੋਏ ਉਤਰ ਜਾਓ। ਤੇ ਇੱਧਰ ਬੇਲਰ ਵੀ ਕਰਤੀ ਬਾਈ ਸਰਵਿਸ ਪੂਰੀ, ਤੇ ਇਹ ਬੇਲਰ ਬਾਈ ਹੁਣ ਲੈ ਕੇ ਚੱਲੇ ਆ, ਓਕੇ ਕਰਕੇ ਐਨ ਪੂਰੀ ਤਸੱਲੀ ਨਾਲ ਕਰੀ ਹੋਈ ਆ ਸਰਵਿਸ। ਤੇ ਬੇਲਰ ਵੀ ਉਹਨਾਂ ਦਾ ਹੀ ਆ, ਤੇ ਬਾਈ ਮਗਰ ਮਗਰ ਲੈ ਕੇ ਜਾਊਗਾ ਬੇਲਰ। ਤੇ ਮੁੜ ਕੇ ਆ ਜਿਹੜਾ ਸਵਰਾਜ ਸੱਤ ਸੌ ਚੁਤਾਲੀ ਵਾਲਾ, ਇਹ ਬੇਲਰ ਅੰਦਰ ਲਾਇਆ ਹੈ। ਇਹਦਾ ਵੀ ਗੇਅਰ ਗੂਰ ਖੋਲ ਕੇ ਸਾਰਾ ਚੱਲਿਆ ਹੋਇਆ ਕੰਮ ਤੇ ਰੀਲ ਰੂਲ ਸਾਰਾ ਕੁਝ ਫਿੱਟ ਕਰਤਾ। ਇਹ ਵੀ ਬਸ ਓਕੇ ਹੋਣੇ ਵਾਲਾ ਹੀ ਹੈ ਜੀ। ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ ਤੇ ਇੱਧਰ ਪਿਸਟਨ ਪੁਸਟਨ ਬਾਈ ਕਰਤਾ ਪੂਰਾ ਤਿਆਰ, ਬੈਰਿੰਗ ਬੂਰਿੰਗ ਪਾ ਤੇ ਆ ਦੇਖੋ ਸਾਰੇ ਨਵੇਂ, ਤੇ ਪਿਸਟਨ ਪੂਰਾ ਓਕੇ ਕਰਤਾ। ਤੇ ਬਾਕੀ ਹੁਣ ਅੰਦਰ ਵਾਲਾ ਕੰਮ ਤੇ ਇੱਧਰ ਲਕਸ਼ ਲੱਗਿਆ ਹੋਇਆ ਇੱਧਰ ਅੰਦਰ ਵਾਲਾ ਕੰਮ ਕਰਨ। ਸ਼ਾਫਟ ਸ਼ੂਟ ਪਟਕੇ ਬਾਅਦ ਚੋਂ ਕੱਲ੍ਹ ਨੂੰ ਫਿਰ ਇਹਦੇ ਨੌਟਰ ਨੂਟਰ ਸਾਰੇ ਕੱਸ ਦੇਣੇ ਆ। ਤੇ ਕੱਲ੍ਹ ਨੂੰ ਇਹ ਬੋਲਰ ਬੇਲਰ ਪੂਰਾ ਓਕੇ ਹੋ ਜਾਣਾ। ਇਹਦੀ ਟੈਸਟਿੰਗ ਟੁਸਟਿੰਗ ਸਾਰੀ ਇਹਦੀ ਕੱਲ੍ਹ ਨੂੰ ਕਰਾਂਗੇ ਆਪਾਂ ਵੀ ਕਿੱਦਾਂ ਗੱਠ ਮਾਰਦਾ। ਬਾਕੀ ਨੌਟਰ ਇਹਦੇ ਓਕੇ ਕਰੇ ਪਏ ਨੇ, ਆ ਦੇਖੋ ਸਾਰੇ ਕੱਸ ਕੇ ਪੂਰੀ ਪ੍ਰੋਪਰ ਰੱਖੇ ਹੋਏ ਨੇ ਜੀ। ਤੇ ਕੰਮ ਸਾਰਾ ਪੂਰਾ ਬਾਈ ਕਰੀਦਾ ਤਸੱਲੀ ਬਖਸ਼, ਜਿੰਨੇ ਵੀ ਬੇਲਰ ਸਾਡੇ ਕੋਲ ਆ ਰਹੇ ਨੇ। ਤੇ ਇੱਧਰ ਚੱਲ ਰਿਹਾ ਬਾਈ ਰੀਲ ਦਾ ਕੰਮ ਚੱਲ ਰਿਹਾ, ਤੇ ਰੀਲ ਦਾ ਕੰਮ ਵੀ ਬਾਈ ਪੂਰਾ ਚੱਲ ਰਿਹਾ ਓਕੇ। ਤੇ ਇੱਧਰ ਬਾਈ ਤੇ ਰੀਲ ਦੀ ਬਾਈ ਕਰਤੀ ਸੈਟਿੰਗ ਪੂਰੀ, ਗੇਮ ਗੂਮ ਇਹਦੀ ਨਵੀਂ ਪਾਈ ਆ। ਤੇ ਬਾਕੀ ਆ ਸਟੱਪਾਂ ਵੀ ਕਾਫੀ ਨਵੀਆਂ ਪਈਆਂ ਨੇ, ਕਿਉਂਕਿ ਬਹੁਤ ਜ਼ਿਆਦਾ ਖਰਾਬ ਹੋਈਆਂ ਹੋਈਆਂ ਸੀ। ਇਹਦੇ ਵਿੱਚ ਫਿਰ ਜਿਹੜੇ ਆਹ ਚੱਲਦੀਆਂ ਨੇ ਫਿੰਗਰਾਂ ਇਹ ਫਸਣੀਆਂ ਸੀ, ਤੇ ਫਿਰ ਜਿਹੜੀ ਪਰਾਲੀ ਆ ਉਹਨੂੰ ਇਕੱਠਾ ਕਰਨ ਨੂੰ ਔਖਾ ਹੋਣਾ ਸੀ। ਇਹ ਵੀ ਯਾਨੀ ਕਿ ਪੂਰੀ ਕਲੀਅਰ ਕਰਕੇ ਰੱਖਤੀ। ਬਾਕੀ ਇੱਧਰ ਫੀਡਰਾਂ ਦਾ ਕੰਮ ਕਰ ਰਿਹਾ ਲਕਸ਼, ਇਹ ਯਾਨੀ ਕਿ ਪੂਰੇ ਓਕੇ ਹੋ ਚੱਲੇ ਜੀ। ਯਾਨੀ ਕੱਲ੍ਹ ਨੂੰ ਪਿਸਟਨ ਦਾ ਰਹਿ ਗਿਆ ਤੇ ਨੌਟਰਾਂ ਦਾ ਰਹਿ ਗਿਆ ਤੇ ਇੱਕ ਆਹ ਵੀਲ ਚੱਕਰ ਮੂਹਰੇ ਰਹਿ ਗਿਆ, ਥੋੜ੍ਹਾ ਹੀ ਕੰਮ ਆ ਇਹ। ਇਹਨੂੰ ਫਿਰ ਆਪਾਂ ਪੂਰਾ ਓਕੇ ਕਰਕੇ ਫੇਰ ਤੋਰਾਂਗੇ। ਤੇ ਜਿਹੜਾ ਵੱਡਾ ਗੇਅਰ ਆ ਉਹਦਾ ਵੀ ਕੰਮ ਚੱਲ ਰਿਹਾ ਦੇਖੋ, ਯੂਨੀਅਨ ਪੁਨੀਅਨ ਵਗੈਰਾ ਸਾਰਾ ਕੰਮ ਓਕੇ ਹੋਣਾ। ਤੇ ਇਹ ਹੁਣ ਬੇਲਰ ਨਿਕਲੂਗਾ ਕੱਲ੍ਹ ਨੂੰ। ਤੇ ਜਿਹੜਾ ਮਲਚਰ ਸੀਗਾ ਉਹ ਕਰਤਾ ਫੁੱਲ ਰਿਪੇਅਰ, ਜੋ ਵੀ ਇਹਦਾ ਕੱਟ ਕੁੱਟ ਪੈਣੇ ਵਾਲਾ ਸੀ, ਬਲੇਡ ਇਹਦੇ ਨਵੇਂ ਪਾ ਤੇ, ਤੇਲ ਤੂਲ ਗਰੀਸ ਵਗੈਰਾ, ਬੈਲਟ ਇਹਦੀ ਟਾਈਟ ਕਰਤੀ ਜੀ। ਯਾਨੀ ਇਹ ਕੰਮ ਪੂਰਾ ਹੋ ਗਿਆ ਇਹਦਾ ਮਲਚਰ ਦਾ, ਇਹ ਪੂਰਾ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੋ ਗਿਆ। ਤੇ ਬਾਕੀ ਹੁਣ ਵੇਲਾ ਹੋ ਗਿਆ ਸ਼ਾਮ ਦਾ ਬਾਈ, ਸਾਢੇ ਚਾਰ ਪੰਜ ਵੱਜ ਗਏ ਤੇ ਹੁਣ ਵੇਲਾ ਹੋ ਗਿਆ ਘਰ ਜਾਣ ਦਾ। ਤੇ ਕਿਸੇ ਵੀ ਵੀਰ ਨੇ ਬਾਈ ਜੀ ਕੋਈ ਵੀ ਸ਼ਕਤੀਮਾਨ ਦਾ ਇੰਪਲੀਮੈਂਟ ਨਵਾਂ ਲੈਣਾ ਹੋਇਆ, ਰੂਟਾਵੇਟਰ ਲੈਣਾ ਹੋਇਆ, ਜਾਂ ਆਪਣੇ ਅਚਾਰ ਪਾਉਣ ਵਾਲੀ ਮਸ਼ੀਨ ਲੈਣੀ ਹੋਈ, ਸੁਪਰ ਸੀਡਰ ਲੈਣੇ ਹੋਏ, ਬੇਲਰ ਲੈਣੇ ਹੋਏ, ਨਵੇਂ ਮਾਡਲ ਦੇ ਵੀ ਬੇਲਰ ਆਏ ਨੇ, ਜਿਹੜਾ ਇੱਕ ਸੌ ਪਝੱਤਰ ਪਲੱਸ ਆਇਆ ਵਾ, ਕੋਈ ਵੀ ਚੀਜ਼ ਲੈਣੀ ਹੋਈ ਬਾਈ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ। ਤੇ ਬਾਕੀ ਹੁਣ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।